ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ ਲੁਧਿਆਣੇ ਦੇ ਮੰਗਲੀ ਸਕੂਲ ਦੇ ਵਿੱਚ ਆਇਆ ਹਾਂ, ਜਿੱਥੇ ਕਿ Punjab ਸਰਕਾਰ ਦੇ ਵੱਲੋਂ ਅੱਜ Head Teacher ਚੁਣਿਆ ਗਿਆ ਸਕੂਲ ਦੇ। ਅਸੀਂ ਗੱਲਬਾਤ ਕਰਨਾ ਚਾਹੁੰਦੇ ਹਾਂ ਮੈਡਮ ਜੀ ਦੇ ਨਾਲ। ਕੀ ਮੈਡਮ, ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਮਨਦੀਪ ਕੌਰ ਹੈ ਜੀ।
ਅੱਜ ਮੰਗਲੀ ਸਕੂਲ ਦੇ ਵਿੱਚ Head Teacher ਦੇ ਨਿਯੁਕਤ ਕੀਤਾ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ।
ਸਰ, ਮੈਂ ਡਾਇਰੈਕਟ HT appoint ਹੋਈ ਸੀਗੀ। ਸਰਕਾਰ ਨੇ ਬਦਲੀਆਂ ਖੁੱਲੀਆਂ ਸੀ, ਉਹਦੇ ਥਰੂ ਮੈਂ ਮੰਗਲੀ ਨੀਚੀ ਤੇ ਸ਼ਿਫਟ ਹੋਈ ਹਾਂ ਜੀ।
ਅੱਜ ਕਿੱਦਾਂ ਦਾ ਮਹਿਸੂਸ ਕੀਤਾ ਜਾ ਰਿਹਾ ਜੀ ਮੈਮ?
ਸਰ, ਇਹ ਮੇਰਾ ਪੁਰਾਣਾ ਪਿੰਡ ਹੈ, ਮੈਨੂੰ ਬਹੁਤ ਅੱਛਾ ਲੱਗਦਾ ਅੱਜ ਮੰਗਲੀ 'ਚ ਜੁਆਇਨ ਕਰਕੇ।
ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੱਚਿਆਂ ਦੇ ਲਈ ਵਧੀਆ ਕਰਨ, ਠੀਕ ਹੈ, ਬੱਚਿਆਂ ਦੀ ਐਜੂਕੇਸ਼ਨ ਲਈ ਵਧੀਆ ਮੈਸੇਜ ਦੇਣ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸਕੂਲਾਂ 'ਚ ਦਾਖਲ ਕਰਾਇਆ ਜਾਵੇ, ਤਾਂ ਕਿ ਅਸੀਂ ਜੋ ਸਰਕਾਰ ਦੀਆਂ ਪਾਲਿਸੀਆਂ ਨੇ ਉਹਦੇ ਦੇ ਅਕੋਰਡਿੰਗ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰ ਸਕੀਏ।
ਕਾਫੀ ਦਿਨਾਂ ਤੋਂ ਇਸ ਸਕੂਲ ਦੇ ਵਿੱਚ Head Teacher ਦੀ ਕਮੀ ਆ ਰਹੀ ਸੀ, ਅੱਜ ਦੂਰ ਹੋ ਗਈ, ਇਸ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਰ, ਸਾਨੂੰ ਸਿੱਖਿਆ ਵਿਭਾਗ ਨੇ ਚੁਣਿਆ ਹੀ ਇਸ ਲਈ ਆ ਕਿ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਟੀਚਰਾਂ ਨੂੰ ਫ੍ਰੀ ਕਰੀਏ ਵੀ ਉਹ ਆਪਣੇ ਪੜ੍ਹਾਈ 'ਚ ਧਿਆਨ ਦੇਣ, ਵੀ ਜੋ ਸਕੂਲ ਦੀਆਂ ਰਿਸਪੌਂਸਿਬਿਲਟੀਆਂ ਨੇ ਉਹ ਹੈੱਡ ਦੇ ਤੌਰ ਤੇ ਅਸੀਂ ਉਹਨਾਂ ਨੂੰ ਆਪ ਕਰ ਸਕੀਏ।
ਆਪ ਜੀ ਨਿਯੁਕਤ ਹੋਏ, ਆਪ ਇਸ ਸਕੂਲ ਨੂੰ ਕਿੱਦਾਂ ਸੰਭਾਲੋਗੇ?
ਸਰ, ਮੈਨੂੰ ਬਹੁਤ ਵਧੀਆ ਹੋਇਆ, ਵਧੀਆ ਲੱਗ ਰਿਹਾ ਵਾ ਇਸ ਸਕੂਲ 'ਚ ਆ ਕੇ। ਮੈਂ ਜੋ ਵੀ ਹੈੱਡ ਦੀਆਂ ਰਿਸਪੌਂਸਿਬਿਲਟੀਆਂ ਹੈ ਉਹ ਆਪਣੇ ਤਨਦੇਹੀ ਨਾਲ ਪੂਰੀਆਂ ਕਰੂੰਗੀ।
ਸੋ ਤੁਸੀਂ ਦੇਖਿਆ, ਮੈਡਮ ਮਨਦੀਪ ਕੌਰ ਨੇ ਆਪਣੀ ਜਾਣਕਾਰੀ ਦਿੱਤੀ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।